ਇਸ਼ਨੀਤ ਕੀ ਮਾਂ ਦੀ। ਤੁਸੀਂ ਚੱਲੋ, ਮੈਂ ਤੁਸੀਂ ਚੱਲੋ, ਮੈਂ ਵੀਡੀਓ ਬਣਾਉਣੀ ਹੈ।
भूत बंगला बनाया हुआ मनोरंजन के लिए। ये बच्चों के लिए झूले वगैरह। बच्चों के लिए खेलने के लिए।
ਸਭ ਤੋਂ ਪਹਿਲਾਂ ਜੀ ਮੇਰਾ ਨਾਮ ਵਿਕਾਸ ਹੈ ਜੀ। ਤਾਂ ਮੈਂ ਚੈਨਲ ਦਾ ਬਹੁਤ ਬਹੁਤ ਧੰਨਵਾਦ ਕਰਦਾ, ਜਿਸ ਦੀ ਵਜ੍ਹਾ ਤੋਂ ਅਸੀਂ ਆਪਣੀ ਗੱਲ ਜੋ ਹੈ, ਜੋ ਵੀ ਅਸੀਂ ਅਟੈਂਡਮੈਂਟ ਲਗਾਉਂਦੇ ਹਾਂ, ਰਾਜਪੁਰਾ ਮੇਲਾ ਲਗਾਉਂਦੇ ਹਾਂ, ਜਿਨ੍ਹਾਂ ਦੇ ਥਰੂ ਲੋਕਾਂ ਦੇ ਵਿੱਚ ਆਪਣੀ ਵੀਡੀਓ ਪਹੁੰਚਾ ਸਕਦੇ ਹਾਂ। ਧੰਨਵਾਦ। ਹਾਂਜੀ ਸੀ।
ਤੁਸੀਂ ਮੇਲਾ ਲਾਇਆ ਹੈ, ਉਹਦੀ ਜਾਣਕਾਰੀ ਦਿਓ।
ਜੀ। ਜਾਣਕਾਰੀ ਇਹ ਹੈ ਜੀ, ਮੈਂ ਅ, ਕਾਫੀ ਸਮੇਂ ਤੋਂ ਰਾਜਪੁਰਾ ਦੇ ਵਿੱਚ ਝੰਡਾ ਗਰਾਊਂਡ 'ਚ ਮੇਲਾ ਲਗਾਉਂਦਾ ਹਾਂ। ਮੇਲੇ ਦੇ ਵਿੱਚ ਮੇਰਾ ਹਰ ਵਕਤ ਇਹੀ ਅੰਦਰੋਂ ਦਿਲ ਦੀ ਤਮੰਨਾ ਹੁੰਦੀ ਹੈ ਕਿ ਕੁਛ ਨਾ ਕੁਛ ਨਿਆ ਲੈ ਕੇ ਆਵਾਂ। ਇਸ ਵਾਰ ਮੈਂ ਜੋ ਕਿ ਐਂਟਰੀ ਗੇਟ ਸਪੈਸ਼ਲ ਹੈ ਸਿੰਗਾਪੁਰ ਵੈਲੀ ਦੇ ਨਾਮ ਤੋਂ, ਇੱਕ ਜਹਾਜ਼ ਦੀ ਇੱਕ ਐਂਟਰੀ ਹੈ ਜੀ। ਅਸੀਂ ਇੱਕ ਲੁੱਕ ਬਣਾਈ ਹੈ ਇਹਦੀ ਸਿੰਗਾਪੁਰ ਵੈਲੀ ਦੇ ਨਾਮ ਤੋਂ, ਜਿਸ ਦੇ ਵਿੱਚ ਬੱਚਿਆਂ ਲਈ ਵੱਧ ਤੋਂ ਵੱਧ ਬੱਚਿਆਂ ਦੇ ਝੂਲੇ ਹੈ, ਵੱਡਿਆਂ ਦੇ ਇੰਜੋਇਮੈਂਟ ਲਈ ਝੂਲੇ ਹੈ ਜੀ, ਔਰ ਖਾਣ ਪੀਣ ਦੇ ਸਟਾਲ ਹੈ, ਫਾਸਟ ਫੂਡ ਹੋ ਗਿਆ, ਜਿਸ ਵਿੱਚ ਤੁਸੀਂ ਪਰਚੇਜਿੰਗ ਵੀ ਕਰ ਸਕਦੇ ਹੋ। ਪਰਚੇਜਿੰਗ ਜੋ ਹੈ ਸਭ ਤੋਂ ਸਸਤੀ ਹੈ ਔਰ ਅੱਛੀ ਕੁਆਲਿਟੀ ਦੀ ਹੈ। ਬੱਚਿਆਂ ਲਈ ਟੋਇਜ਼ ਹੈ, ਸੈਲਫੀ ਪੁਆਇੰਟ ਹੈ, ਜਿਸ ਦੇ ਵਿੱਚ ਤੁਸੀਂ ਸੈਲਫੀ ਪੁਆਇੰਟ ਅੱਠ ਤੋਂ ਦਸ ਸੈਲਫੀ ਪੁਆਇੰਟ ਹੈ।
ਬੱਚਿਆਂ ਲਈ ਹੋਰ ਵੀ ਬਹੁਤ ਕੁਛ ਹੈ, ਵੱਡਿਆਂ ਲਈ ਵੀ ਹੈ। ਆਨੰਦ ਲੈ ਸਕਦੇ ਹੋ ਤੁਸੀਂ, ਪੂਰਾ ਐਂਟਰਟੇਨਮੈਂਟ ਦਾ ਇੰਤਜ਼ਾਮ ਹੈ। ਸਭ ਤੋਂ ਪਹਿਲਾਂ ਤਾਂ ਗੇਟ ਹੀ ਬਹੁਤ ਅਟਰੈਕਸ਼ਨ ਹੈ ਕਿ ਸਾਡੀ ਸਭ ਤੋਂ ਜ਼ਿਆਦਾ ਮੇਨ ਅਟਰੈਕਸ਼ਨ ਹੈ ਐਂਟਰੀ ਗੇਟ, ਜਿਸ ਦਾ ਨਾਮ ਸਿੰਗਾਪੁਰ ਵੈਲੀ ਰੱਖਿਆ ਸੀ। ਜਿਸ ਦੇ ਵਿੱਚ ਦੇਖੋ ਤੁਸੀਂ, ਕਰੋਪ ਬਣਿਆ ਹੋਇਆ ਜੀ, ਇੱਧਰ ਸਾਈਡ ਤੇ ਦਿਖਾ ਦਿਓ ਪਲੀਜ਼, ਜੋ ਇੱਕ ਬਹੁਤ ਹੀ ਅਟਰੈਕਸ਼ਨ ਗੇਟ ਹੈ। ਇਹ ਜੋ ਮੇਲਾ ਲਗਾਇਆ ਹੋਇਆ ਜੀ, ਇਹ ਇੱਕ ਤਰੀਕ ਤੋਂ ਲੈ ਕੇ ਇਕੱਤੀ ਦਸੰਬਰ ਦੋ ਹਜ਼ਾਰ ਚੌਵੀ ਤੱਕ ਹੈ ਜੀ। ਮੇਰੀ ਰਾਜਪੁਰਾ ਵਾਸੀਆਂ ਨੂੰ ਇਹੀ ਗੁਜ਼ਾਰਿਸ਼ ਹੈ ਕਿ ਜਲਦ ਤੋਂ ਜਲਦ ਆਓ, ਵਿਜ਼ਿਟ ਕਰੋ ਔਰ ਆਪਣਾ ਜੋ ਐਂਟਰਟੇਨਮੈਂਟ ਦਾ ਆਨੰਦ ਪ੍ਰਾਪਤ ਕਰੋ।
ਸਰ, ਇਹੀ ਚੀਜ਼ ਪਹਿਲੀ ਵਾਰ ਬਣੀ ਰਾਜਪੁਰੇ 'ਚ, ਕੀ ਕਹਿਣਾ ਚਾਹੋਗੇ?
ਰਾਜਪੁਰੇ ਦੇ ਵਿੱਚ ਜੀ ਪਹਿਲੀ ਵਾਰ ਬਣੀ ਹੈ ਜੀ। ਇਸ ਤੋਂ ਪਹਿਲਾਂ ਮੈਂ ਇੱਕ ਲਗਾਇਆ ਸੀਗਾ ਲੰਡਨ ਬ੍ਰਿਜ ਦੇ ਨਾਮ ਤੋਂ, ਉਸ 'ਤੇ ਵੀ ਮੈਨੂੰ ਬਹੁਤ ਪਿਆਰ ਮਿਲਿਆ ਰਾਜਪੁਰਾ ਵਾਸੀਆਂ ਤੋਂ। ਮੈਨੂੰ ਇਸ ਵਾਰ ਵੀ ਲੱਗਦਾ ਹੈ ਕਿ ਰਾਜਪੁਰੇ ਵਾਸੀ ਜੋ ਵੀ ਇੱਥੇ ਵਿਜ਼ਿਟ ਕਰਕੇ ਜਾਏਗਾ, ਕੋਈ ਨਿਰਾਸ਼ ਹੋ ਕੇ ਨਹੀਂ ਜਾਏਗਾ। ਵੱਧ ਤੋਂ ਵੱਧ ਸ਼ੇਅਰ ਕਰੋ ਵੀਡੀਓ ਨੂੰ ਕਿ ਵੱਧ ਤੋਂ ਵੱਧ ਜਿਸ ਜਿਸ ਨੂੰ ਦਿਖੇ ਤੋਂ ਆਪਣਾ ਆ ਕੇ ਇੱਥੇ ਵਿਜ਼ਿਟ ਕਰ ਸਕਦਾ ਹੈ, ਬੱਚਿਆਂ ਨੂੰ ਇੰਜੋਏ ਕਰਵਾ ਸਕਦਾ ਹੈ, ਖੁਦ ਇੰਜੋਏ ਕਰ ਸਕਦਾ ਹੈ। ਕਈ ਵਾਰ ਇਹ ਹੁੰਦਾ ਕਿ ਰਾਜਪੁਰਾ ਦੇ ਅੰਦਰ ਐਂਟਰਟੇਨਮੈਂਟ ਲਈ ਕੋਈ ਜਗ੍ਹਾ ਨਹੀਂ ਹੁੰਦੀ। ਸਾਡਾ ਇਹ ਮੌਸਮ ਹੁੰਦਾ ਕਿ ਹਰ ਵਾਰ ਸਪੈਸ਼ਲ, ਜਿੰਨੀ ਵਾਰ ਵੀ ਅਸੀਂ ਆਈਏ, ਕੁਛ ਨਾ ਕੁਛ ਨਿਆ ਲੈ ਕੇ ਆਈਏ ਕਿ ਲੋਕਾਂ ਲਈ ਕੁਛ ਨਿਆ ਸਪੈਸ਼ਲ ਹੋਏਗਾ, ਜੋ ਵਿਜ਼ਿਟ ਕਰੇਗਾ ਸਭ ਨੂੰ ਅੱਛਾ ਲੱਗੇ। ਇੱਥੇ ਸਾਡੇ ਲਈ ਸਾਰੀ ਹਰ ਇੱਕ ਚੀਜ਼ ਦਾ ਵੀ ਧਿਆਨ ਰੱਖਿਆ ਹੋਇਆ ਹੈ, ਸਾਫ਼ ਸਫਾਈ ਦਾ ਤੋਂ ਲੈ ਕੇ ਹਰ ਇੱਕ ਚੀਜ਼ ਨੂੰ ਦੇਖ ਕੇ, ਸਿਕਿਉਰਿਟੀ ਗਾਰਡਸ ਹੈ, ਸੀਸੀਟੀਵੀ ਫੁਟੇਜ ਹੈ, ਹਰ ਇੱਕ ਚੀਜ਼ ਇੰਤਜ਼ਾਮ ਰੱਖ ਕੇ ਅਸੀਂ ਇਸ ਮੇਲੇ ਨੂੰ ਤਿਆਰ ਕਰੀਦਾ ਹੈ, ਸ਼ੁਰੂਆਤ ਕਰੀਦੀ ਹੈ। ਇਹ ਚੀਜ਼ਾਂ ਪਹਿਲਾਂ ਧਿਆਨ ਰੱਖ।
ਸਰ, ਆਪਣਾ ਨਾਮ ਦੱਸੋ ਜੀ।
ਮੇਰਾ ਨਾਮ ਕਵਲਦੀਪ ਸਿੰਘ।
ਅੱਜ ਤੁਸੀਂ ਮੇਲੇ ਆ, ਕਿੱਦਾਂ ਲੱਗਦਾ ਤੁਹਾਨੂੰ ਇੱਥੇ ਆ ਕੇ?
ਬਹੁਤ ਵਧੀਆ ਲੱਗ ਰਿਹਾ ਜੀ। ਮੇਲੇ ਵਿੱਚ ਬੱਚਿਆਂ ਵਾਸਤੇ ਬਹੁਤ ਇੰਜੋਏ ਹੈ, ਬਹੁਤ ਸੋਹਣਾ ਪ੍ਰੋਗਰਾਮ ਹੈ। ਰਾਜਪੁਰੇ ਸ਼ਹਿਰ ਦੇ ਵਿੱਚ ਰਾਜਪੁਰੇ ਸ਼ੌਣਕ ਰੌਣਕ ਵਧੀ ਹੈ। ਬਹੁਤ ਸੋਹਣਾ ਲੱਗ ਰਿਹਾ, ਬੱਚਿਆਂ ਦੇ ਇੰਜੋਏ ਕਰ ਰਹੇ ਬੱਚੇ, ਵੱਡੇ ਵੀ ਇੰਜੋਏ ਕਰ ਰਹੇ ਆ ਉਰੇ। ਹਰ ਦੁਕਾਨਾਂ ਬੜੀਆਂ ਸੋਹਣੀਆਂ ਨੇ, ਬਹੁਤ ਵਧੀਆ ਲੱਗ ਰਿਹਾ ਸਾਨੂੰ।
ਤੇ ਅੱਜ ਐਤਕੀ ਪਹਿਲੀ ਵਾਰ ਜਹਾਜ਼ ਬਣਿਆ, ਕਿੱਦਾਂ ਲੱਗ ਰਿਹਾ ਤੁਹਾਨੂੰ ਇੱਥੇ?
ਇਹ ਤਾਂ ਸਭ ਤੋਂ ਵਧੀਆ ਇੱਕ ਅਲੱਗ ਦ੍ਰਿਸ਼ ਲੱਗ ਰਿਹਾ ਰਾਜਪੁਰੇ।
ਸਿੰਗਾਪੁਰ ਵਾਲੇ ਨੇ।
ਇਹ ਤਾਂ ਰਾਜਪੁਰੇ ਐਂ ਲੱਗ ਰਿਹਾ ਵੀ ਸਿੰਗਾਪੁਰ ਰਾਜਪੁਰਾ ਹੀ ਬਣ ਗਿਆ ਜਿਵੇਂ। ਜਹਾਜ਼ ਵਾਲਾ ਦ੍ਰਿਸ਼ ਜਿਹੜਾ ਸਭ ਤੋਂ ਵਧੀਆ ਰਾਜਪੁਰੇ ਦੇ ਵਿੱਚ।
ਆਮ ਪਬਲਿਕ ਨੂੰ ਕੀ ਕਹਿਣਾ ਚਾਹੁੰਦੇ ਹੋ ਇੱਥੇ ਆਉਣ ਵਾਸਤੇ?
ਮੈਂ ਤਾਂ ਸਾਰਿਆਂ ਨੂੰ ਇਹ ਅਪੀਲ ਕਰਾਂਗਾ ਰਾਜਪੁਰਾ ਵਾਸੀਆਂ ਨੂੰ ਵੀ ਇਸ ਮੇਲੇ ਦਾ ਆਨੰਦ ਜ਼ਰੂਰ ਮਾਣੋ, ਇੱਕ ਵਾਰ ਜ਼ਰੂਰ ਆਓ, ਆਪਣੇ ਬੱਚਿਆਂ ਨੂੰ ਇਹ ਮੇਲਾ ਜ਼ਰੂਰ ਦਿਖਾਓ।
ਤੁਸੀਂ ਕਿੱਦੇ ਕਿਹਦੇ ਨਾਲ ਆ, ਬੱਚੇ ਨਾਲ ਹੈ, ਕਿੱਦਾਂ?
ਮੈਂ ਆਪਣੇ ਬੱਚਿਆਂ ਨਾਲ, ਪੂਰੇ ਪਰਿਵਾਰ ਨਾਲ ਇੱਥੇ ਆਇਆ ਔਰ ਅਸੀਂ ਬੱਚਿਆਂ ਨਾਲ ਪੂਰਾ ਆਨੰਦ ਮਾਣ ਰਹੇ ਹਾਂ ਉਰੇ। ਬਹੁਤ ਵਧੀਆ ਲੱਗ ਰਿਹਾ ਸਾਨੂੰ।
आप मेले में के अंदर आए हो, आपको क्या अच्छा लगा यहाँ सबसे ज्यादा?
यहाँ पे झूले लगे हुए हैं और वो लाइटिंग वगैरह और आ, इस बार पिक वगैरह लेने के लिए भी वो पेरिस का वो सब।
मेरी भी ले लो। जी जी, ये हमने ना आप लोगों के लिए लगाया, जैसे आप एंटर करते हो तो स्पेशली सेल्फी पॉइंट है जो हमारे यहाँ पे, आप जहाज से एंट्री करते हो, अंदर करते हो, अट्रैक्शन है ये जो एंट्री Gate है, ठीक है ना।
हाँ हाँ, right right.
उसके बाद हमारे पास कितने सारे जो है सेल्फी पॉइंट है, आप हर एक जगह पे जाके सेल्फी पॉइंट लेके अपलोड कर सकते हो।
Five to six selfie points है, वो अच्छे थे।
हाँ, एट है ओनली। तो स्टॉल लगे हुए हैं, अलग अलग तरीके की वैरायटी है, जैसे कपड़े का स्टॉल है, अ, खिलौने का है, खाने पीने के फूड स्टॉल है। आप इन सब का एंजॉय कर सकते हो। आपने जो और भी फ्रेंड है आपके, उनको भी बताओ कि हमने यहाँ पे ये लगा रखा है।
Yes yes, sure.
जितनी गैदरिंग होगी आप लोगों की तरफ से ही होगी।
ਆਪ यहाँ पे आके
Thank you.
आपको कैसा लगा यहाँ पे जैसे आए?
कैसा लग रहा है आपको?
बहुत अच्छा, बहुत ज्यादा अच्छा।
एंजॉय किया आपने?
बहुत। अभी भी शॉपिंग चल रही है हमारी, जो खत्म होने का नाम नहीं ले रही।
नहीं, खत्म होने का नाम लेने नहीं देना हमने।
इतना अच्छा है, मतलब वैरायटी वगैरह है तो बहुत अच्छा।
जी जी ये ऑर्गेनाइजर मैंने की है ना।
Okay, Thank you, बहुत अच्छा है।
yes. जी।